ਦੋ ਜਾਨਵਰ ਦਿਖਾਉਣ ਲੱਗਿਆ। ਇੱਕ ਤਾਂ ਆਹ ਘੋੜੀ ਆ ਸੱਜਣੋ, ਘੋੜੀ 'ਚ ਸਨੱਖ ਪੁਣਾ ਤੇ ਬਰੀਕੀਆਂ ਚੈੱਕ ਕਰ ਲਓ ਤੁਸੀਂ, ਤੁਹਾਡੇ ਸਾਹਮਣੇ ਐਨ ਘੋੜੀ ਖੜੀ ਆ। ਤੇ ਇੱਕ ਆਹ ਨੀਲੀ ਵਛੇਰੀ ਬਾਈ ਨੇ ਸੇਲ ਕਰਨੀ ਆ। ਦੋ ਜਾਨਵਰ ਸੇਲ ਕਰਨੇ ਆ। ਆਹ ਘੋੜੀ ਨਾ ਜਿਹੜੀ ਮੱਝੂਕੇ ਖਾਨਦਾਨ ਦੀ ਆ, ਇਹ ਬਹੁਤ ਚੰਗੇ ਘੋੜੇ ਦੀ ਬੱਚੀ ਆ ਤੇ ਬੱਚਾ ਇਹਨੇ ਵਛੇਰੀ ਦਿੱਤੀ ਤੀ ਬਹੁਤ ਸੋਹਣੀ ਮਾਰਕਿੰਗ ਵਾਲੀ। ਤੇ ਬਾਈ ਨੇ ਇਹ ਘੋੜੀ ਸੇਲ ਕਰਨੀ ਆ ਸੱਜਣੋ। ਤੇ ਘੋੜੀ 'ਚ ਕੁਆਲਿਟੀਆਂ ਬਹੁਤ ਨੇਗੀਆਂ, ਸਾਰੇ ਪਾਸੋਂ ਐਨ ਇੱਕ ਨੰਬਰ ਆ। ਤੁਸੀਂ ਚੈੱਕ ਕਰ ਲਓ, ਪਿੱਠ ਪੁੜਾ, ਲੰਬਾਈ, ਧੌਣ, ਫੇਸ ਕੁਆਲਿਟੀ, ਪੈਰ ਵਗੈਰਾ ਸਾਰੇ ਪਾਸੋਂ ਦੁੱਖ ਤੋੜਦੀ ਆ ਘੋੜੀ। ਤੇ ਸੱਜਣੋ ਮੌਕੇ ਤੇ ਖਾਲੀ ਆ, 61 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਮੱਝੂਕੇ ਖਾਨਦਾਨ ਦੀ ਆ, ਬਾਜ ਘੋੜੇ ਦੀ ਬੱਚੀ ਆ। ਬਾਜ ਘੋੜਾ ਜਿਹੜਾ ਅੱਗੇ ਐਡਮ ਘੋੜੇ ਦਾ ਗਾ। ਤੇ ਇਹਦੀ 6 ਸਾਲ ਉਮਰ ਆ ਸੱਜਣੋ ਤੇ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ ਸੁਥਰੀ ਆ, ਸਵਾਰੀ ਵਗੈਰਾ ਦੀ ਓਕੇ ਆ। ਵਛੇਰੀ ਦਿਖਾਉਣ ਲੱਗਿਆ, ਨੂਰੇ ਘੋੜੇ ਦੀ ਪੋਤੀ ਆ ਸੱਜਣੋ। ਜਿਹੜੇ ਸੱਜਣ ਭਾਅ 'ਚ ਕੋਈ ਵਛੇਰੀ ਭਾਲਦੇ ਨੇ ਵੀ ਅਸੀਂ ਘਰੇ ਸ਼ੌਂਕ ਨਾਲ ਵਛੇਰੀ ਰੱਖਣੀ ਆ, ਭਾਅ 'ਚ ਵਛੇਰੀ ਮਿਲ ਜੇ, ਉਹਨਾਂ ਵਾਸਤੇ ਆ ਇਹ। ਤੇ ਬਾਲ ਭੌਰੀਆਂ ਦੀ ਸਾਫ ਆ ਦੋਸਤੋ, ਨੂਰੇ ਘੋੜੇ ਦੀ ਪੋਤੀ ਆ। ਨੂਰੇ ਦਾ ਕੋਈ ਬੱਚਾ ਗਾ ਚੰਗਾ ਨੁਕਰਾ ਸਾਹਨ ਘੋੜਾ, ਉਸ ਘੋੜੇ ਦੀ ਇਹ ਬੱਚੀ ਆ। ਨੂਰੇ ਬਾਕਰਪੁਰ ਵਾਲੇ ਘੋੜੇ ਦੀ ਪੋਤੀ ਆ ਗਈ ਸੱਜਣੋ। ਸਾਫ ਸੁਥਰੀ ਆ, ਭੌਰੀਆਂ ਦੀ ਸਾਫ ਸੁਥਰੀ ਆ, 8 ਮਹੀਨੇ ਉਮਰ ਆ ਵਛੇਰੀ ਦੀ। ਤੇ ਆ ਤੁਸੀਂ ਦੇਖ ਲਓ, ਲਿੱਸੀ ਜ਼ਰੂਰ ਆ, ਖੁਰਾਕ ਖਰੂਕ ਸਿੱਟੋਗੇ ਜਦੋਂ ਬਹੁਤ ਚੰਗੀ ਬਣ ਜਾਣਾ, ਪੁੜੇ ਪੜੇ ਦੀ ਚੰਗੀ ਆ ਵਛੇਰੀ, ਕੰਨ ਕਨੌਤੀ ਦੀ ਸ਼ੌਕੀਨ ਆ। ਨੰਬਰ ਸਕਰੀਨ ਤੇ ਆ, ਬਾਈ ਦਾ ਏਰੀਆ ਜਾਖਲ ਬਰੇਟਾ ਸੱਜਣੋ।